ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਤੁਸੀਂ ਦੇਖ ਰਹੇ ਹੋ Sukhwinder Lalru ਫੇਸਬੁੱਕ ਪੇਜ ਤੇ ਲਾਈਵ ਤਸਵੀਰਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਜਿਹੜੇ ਪੈਸਿਆਂ ਵਿੱਚ ਬਚਤ ਹੋ ਸਕਦੀ ਹੈ। ਦੋਸਤੋ, ਅੱਜ ਤੁਹਾਨੂੰ ਲੈ ਕੇ ਆਇਆ ਮੈਂ ਅਜੇ ਸਵੀਟਸ, ਮਠਿਆਈ ਦੀ ਹੋਲਸੇਲ ਰੇਟਾਂ ਦੀ ਦੁਕਾਨ। ਇਹ ਸਾਹਮਣੇ ਇੱਧਰ ਸਰਦਾਰਪੁਰਾ ਚੌਂਕ ਤੇ ਇੱਧਰ ਧਰਮਗੜ੍ਹ ਨੂੰ ਜਾਂਦਾ ਹੈ ਰਸਤਾ। ਦੋਸਤੋ, ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਮਠਿਆਈ ਦੀ ਹੋਲਸੇਲ ਰੇਟਾਂ ਦੀ ਦੁਕਾਨ। ਇਹ ਦੋਸਤੋ ਬਾਈ ਦੀ ਦੁਕਾਨ ਹੈ ਅਜੇ ਸਵੀਟਸ। ਦੋਸਤੋ, ਬਾਈ ਨੇ ਅੱਜ ਲਾਈ ਹੈ ਸਟਾਲ। ਜਿੰਨੀ ਮਰਜ਼ੀ ਮਠਿਆਈ ਲੈ ਜਾਓ, ਕੁਇੰਟਲਾਂ ਦੇ ਵਿੱਚ ਲੈ ਜਾਓ ਭਾਵੇਂ। ਰੇਟ ਦੇਖੋ ਤੁਸੀਂ ਇੱਕ ਵਾਰ। ਸਾਰੀ ਮਠਿਆਈ ਬਿਲਕੁਲ ਹੋਲਸੇਲ ਰੇਟਾਂ ਤੇ। ਰੇਟ ਚੈੱਕ ਕਰੋ ਇੱਕ ਵਾਰ ਤੁਸੀਂ।
650 हो गए ब्रदर आपके।
एक ਅੱਧਾ ਕਿਲੋ ਜੀ, ਰਲੀ ਮਿਲੀ ਅੱਧਾ ਕਿਲੋ।
हाँ
ਅੱਧਾ ਕਿਲੋ ਰਲੀ ਮਿਲੀ ਤਾਂ ਇਹ ਕਿਲੋ का मिलेगा, ਕਿਲੋ ਵਾਲੀ ਮਿਲੇਗਾ
ਕਿਲੋ का ਮਿਲੇਗਾ।
ਕਿਲੋ का बढ़िया 180 का।
अंकल, एक बार खाना होता है यार,
ये दे दो,
1420 रुपए काट लो भैया, 1420 रुपए कटवाओ यार। देख रहे हो मुंह इधर। ड्राइवर भाई।
20 रुपए काट लो जी।
ਬਾਈ, ਤੁਸੀਂ ਇਹ ਮਠਿਆਈ ਜਦੋਂ ਵੀ ਕੋਈ ਤੁਹਾਡਾ ਫੰਕਸ਼ਨ ਹੁੰਦਾ ਹੈ, ਕੋਈ ਵੀ ਵਿਆਹ ਸ਼ਾਦੀ ਦਾ ਪ੍ਰੋਗਰਾਮ, ਜਦੋਂ ਮਰਜ਼ੀ ਆ ਕੇ ਤੁਸੀਂ ਮਠਿਆਈ ਲੈ ਜਾ ਸਕਦੇ ਹੋ ਬਿਲਕੁਲ ਹੋਲਸੇਲ ਰੇਟਾਂ 'ਤੇ।
ब्रदर, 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 डब्बे पैक करो यार उधर यार। आप कोई भाई सेल्फ सर्विस जोन है इधर है, यहाँ पे हम काम नहीं करते।
ਇਹ ਆ ਬਾਈ ਅਜੇ ਬਾਈ, ਜਿਨ੍ਹਾਂ ਨੇ ਕੰਮ ਕੀਤਾ ਹੋਇਆ ਜੀ ਮਠਿਆਈ ਦਾ।
20-20 के खुले ला के देना। ढंग से लाओ भाई, कैरी बैग में ला के दो।
ਤੁਸੀਂ ਦੇਖ ਸਕਦੇ ਹੋ ਮਠਿਆਈ ਦੀ ਜਿਹੜੀ ਪੈਕਿੰਗ ਹੋ ਰਹੀ ਹੈ ਬਿਲਕੁਲ।
ਲਿਖੇ ਸੀ ਸੰਜੋਗ ਸਾਡੇ ਤੇਰੇ ਨਾਲ ਵੇ, ਹੱਸਦੇ ਹਸਾਉਂਦੇ ਲੰਘ ਗਿਆ ਸਾਲ ਵੇ। ਲਿਖੇ ਸੀ ਸੰਜੋਗ ਸਾਡੇ ਤੇਰੇ ਨਾਲ ਵੇ। 80 रुपए दो यार। 80 रुपए। हाँ, राम राम जी।
ਇਹ ਬਾਈ ਹੈ ਅਜੇ ਜੀ ਮਠਿਆਈ ਵਾਲਾ।
शाबाश।
ਦੋਸਤੋ, ਰੇਟ ਇੱਕ ਵਾਰ ਫੇਰ ਚੈੱਕ ਕਰ ਲਓ। ਬਾਈ ਦੇ ਕੋਲ ਵਿਜ਼ਿਟ ਜ਼ਰੂਰ ਕਰਿਓ ਆ ਕੇ।
आज भैया, 880 रुपये काटो।
भाई, भाई।
मारता कोई तो डब्बे लोड बना रहा था वो।
भाई। यार, 50 ही दे दियो, खाने
कितने डब्बे पैक करने उनकी केजीएम की।
किलो किलो के। अजय कह रहे किलो की गाड़ी में पड़ी है, बैग उतारो।
बथेरे पड़े हमारे पास।
ਦੋਸਤੋ, ਇੱਕ ਵਾਰ ਜ਼ਰੂਰ ਪਹੁੰਚਿਓ ਤੁਸੀਂ, ਵਿਜ਼ਿਟ ਜ਼ਰੂਰ ਕਰਿਓ।
अरे रेट हमारा बोल यार, बाहर से है यार। वो पहले वाला का क्या करें?